ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੇਰੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਵੇਂ ਤੁਹਾਨੂੰ ਪਤਾ ਹੈ ਕਿ ਕੱਲ ਆਪਾਂ ਪੇਕੇ ਪਿੰਡ ਗਏ ਸੀ ਜੀ, ਆਉਂਦੇ ਹੋਏ ਬੱਚਿਆਂ ਨੇ ਕੁਝ ਸਮਾਨ ਲਿੱਤਾ। ਚਲੋ ਪਹਿਲਾਂ ਤੁਹਾਨੂੰ ਉਹ ਦਿਖਾਣੇ ਆ ਜੀ ਸਮਾਨ। ਆ ਜੀ ਆਪਾਂ ਨਵਜੋਤ ਲਈ ਲਿਆਂਦੀ ਹੈ ਜੀ ਪੈਂਟ, ਇਹ ਆਈ ਹੈ ਜੀ ਸਾਢੇ ਤਿੰਨ ਸੌ ਦੀ, ਆਪਾਂ ਜ਼ਿਆਦਾ ਮਹਿੰਗੀ ਨਹੀਂ ਲਿੱਤੀ ਜੀ। ਤੇ ਆਪਾਂ ਸ਼ਰਟ ਲੈ ਕੇ ਦਿੱਤੀ ਹੈ ਨਵਜੋਤ ਨੂੰ, ਇਹ ਆਈ ਹੈ ਜੀ ਢਾਈ ਸੌ ਦੀ ਜੀ। ਤੇ ਨਵਜੋਤ ਨਾ ਸੌਕਸ ਜ਼ਿਆਦਾ ਬਹੁਤ ਜ਼ਿਆਦਾ ਉਹ ਕਰਦਾ ਜੀ, ਫਾੜਦਾ।
ਫਾੜਦਾ।
ਤੇ ਇਹ ਆਪਾਂ ਸੌਕਸ ਦੋ ਜੋੜੇ ਨਵਜੋਤ ਨੂੰ ਸੌਕਸ ਦੇ ਲੈ ਕੇ ਦਿੱਤੇ ਆ ਜੀ। ਤੇ ਬੈਲਟਾਂ ਇਹਨਾਂ ਕੋਲੇ ਵਾਧੂ ਆ, ਪਰ ਤੁਹਾਨੂੰ ਪਤਾ ਹੀ ਜਿਵੇਂ ਬੱਚਿਆਂ ਨੂੰ ਆਦਤ ਹੁੰਦੀ ਹੈ ਜੀ, ਨਹੀਂ ਅਸੀਂ ਨਵੀਂ ਲੈਣੀ ਹੈ, ਨਵੀਂ ਲੈਣੀ ਆ।
ਮੇਰੀ ਸੌ ਰੁਪਏ ਦੀ ਆਈ, ਨਵੂ ਦੀ।
ਨਬੂ ਦੀ ਜੀ ਆ ਸੌ ਦੀ ਆਈ ਹੈ ਨਬੂ ਦੀ। ਤੇ ਕੀ ਦੇਖ ਲਓ ਨਾ ਚੀਜ਼ ਆ, ਫਿਰ ਵੀ ਦੇਖ ਲਓ ਇੰਨੀ ਮਹਿੰਗੀ ਆ, ਸਿਰਫ ਇੱਕ ਇਹਦੀ ਉਹ ਸੀ ਜੀ ਸੌ ਦੀ। ਤੇ ਆ ਗੁਰਲੀਨ ਦੀ ਹੈ ਜੀ, ਗੁਰਲੀਨ ਦੀ ਡੇਢ ਸੌ ਦੀ ਦਿੱਤੀ ਹੈ, ਸਟੈਚੂ ਬੈਲਾ ਜੀ। ਤੇ ਇੱਕ ਨਵਜੋਤ ਨੇ ਲਿਆਂਦੇ ਜੀ ਬੂਟ ਆਪਦੇ ਵਾਸਤੇ,
ਇਹਦੀ ਮਿਸਕ ਵਿੱਚ ਹੀ ਪਈ ਆ।
ਆ ਲੈ ਕੇ ਆਂਦੇ ਜੀ ਬੂਟ ਤਿੰਨ ਸੌ ਦੇ ਆ ਜੀ ਇਹ,
ਕਿੱਥੇ ਆਏ ਆ?
ਛੇ ਸੌ ਦੇ।
ਤਿੰਨ ਸੌ ਦੇ ਆ ਜੀ ਇਹ ਬੂਟ। ਸਾਢੇ ਤਿੰਨ ਸੌ ਦੇ ਕਹਿੰਦੇ ਸੀਗਾ ਜੀ, ਆਪਾਂ ਤਿੰਨ ਸੌ ਰੁਪਏ ਹੀ ਦਿੱਤਾ ਕਿਉਂਕਿ ਆਪਾਂ ਜ਼ਿਆਦਾ ਮਹਿੰਗੇ ਨਹੀਂ ਲਿੱਤੇ ਜੀ, ਸਸਤੇ ਹੀ ਲਿੱਤੇ ਆ ਜੀ। ਪਤਾ ਕਿ ਬੱਚਿਆਂ ਦੇ ਪੈਰ 'ਚ ਤੁਹਾਨੂੰ ਪਤਾ ਹੀ ਆ ਕਿ ਵੱਡੇ ਹੋ ਇੱਕ ਦਿਨ ਕੱਪੜੇ ਨਾ ਧੋਵੋ ਕਿੰਨਾ ਢੇਰ ਲੱਗ ਜਾਂਦਾ। ਇੱਧਰ ਮੈਂ ਮਸ਼ੀਨ ਲਾ ਰੱਖੀ ਹੈ ਜੀ ਕੱਪੜੇ ਧੋਣ ਨੂੰ, ਤੇ ਆਪਾਂ ਕੱਪੜੇ ਧੋਨੇ ਆ ਜੀ। ਆਹ ਤੌਲੀਏ ਆਪਾਂ ਸੁੱਕਣੇ ਪਾਤੇ ਸੀ ਜੀ, ਗਿੱਲੇ ਸੀਗੇ, ਆਪਣੇ ਅੰਦਰ ਧੁੱਪ ਨਹੀਂ ਆਉਂਦੀ ਜੀ, ਮਸ਼ੀਨ ਲਾ ਰੱਖੀ ਹੈ ਜੀ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇੱਧਰ ਆਪਾਂ ਨਾ ਮੈਂ ਇੱਧਰ ਇੱਕ ਵਾਰੀ ਮਾੜਾ ਜਿਹਾ ਗੇੜਾ ਕਢਵਾ ਲੈਂਦੇ ਨੇ ਸੁੱਕੇ 'ਚ, ਫਿਰ ਨਾ ਭਾਰੇ ਜਿਹੇ ਚੱਕੇ ਨਹੀਂ ਜਾਂਦੇ ਨਹੀਂ ਫਿਰ, ਇਸ ਕਰਕੇ ਥੋੜ੍ਹਾ ਜਿਹਾ ਗੇੜਾ ਇੱਧਰ ਲਵਾ ਲਈ।
ਕੀ ਖਾ ਰਿਹਾ ਮੇਰਾ ਬਾਬੂ ਪੁੱਤ?
ਹਲੋ ਤੁਸੀਂ ਵੀ।
ਆ ਜਾਓ ਜੀ, ਤੁਸੀਂ ਵੀ ਖਾ ਲਓ।
ਯਾਰ ਵੀਡੀਓ ਨਾ ਵੀਡੀਓ ਨਾ ਬਣਾਇਆ ਕਰ।
ਆ ਦੇ ਦੇ, ਛਿਲਕੇ ਦੇ ਦੇ ਪੁੱਤ ਮੈਨੂੰ ਇੱਕ। ਹੂੰ ਛਿਲਕੇ ਦੇ ਦੇ ਇੱਕ।
ਖਾਂਦੇ ਦੀ ਵੀਡੀਓ ਨਾ ਬਣਾਇਆ ਕਰ।
Thank you.
ਹਾਂਜੀ, ਧੁੱਪ ਵਧੀਆ ਨਿਕਲੀ ਹੋਈ ਹੈ, ਚਲੋ ਕੱਪੜੇ ਸੁੱਕ ਹੀ ਜਾਣਗੇ ਜੀ। ਧੁੱਪ ਵਧੀਆ ਵਾ, ਵੈਸੇ ਊਂ ਹਵਾ ਵੀ ਬਹੁਤ ਠੰਡੀ ਠੰਡੀ ਜਿਹੀ ਲੱਗ ਰਹੀ ਹੈ ਜੀ।
ਸਾਡੇ ਉਰੇ ਬਸੰਤ ਤੋਂ ਅਗਲੇ ਦਿਨ ਵੀ ਪਤੰਗ ਉੱਡਦੇ ਆ।
ਮੰਮਾ, ਜੇ ਬਸੰਤ ਦੇ ਅਗਲੇ ਦਿਨ ਇੰਨੇ ਪਤੰਗ ਉੱਡ ਰਹੇ ਆ, ਬਸੰਤ ਵਾਲੇ ਦਿਨ ਤਾਂ ਬਹੁਤ ਹੀ ਉੱਡੇ ਹੋਣਗੇ ਨਾ?
ਕੱਲ੍ਹ ਤਾਂ ਆਪਣੇ ਕਹਿੰਦੇ ਛੱਤ ਭਰੀ ਪਈ ਸੀ ਪ੍ਰਾਹੁਣਿਆਂ ਨਾਲ, ਰਿਸ਼ਤੇਦਾਰਾਂ ਨਾਲ।
ਹੈ? ਕੌਣ ਸੀ ਛੱਤ ਤੇ?
ਪੂਜਾ ਕੇ।
ਹੈ?
ਪੂਜਾ ਕੇ ਊਸ਼ਾ ਹੁਣੀ।
ਨੀ ਕੌਣ?
ਪੂਜਾ ਕੇ ਨੂਰ ਹੁਣੀ, ਕੱਲ ਨੂਰ ਆਈ ਸੀ। ਥੋੜੇ ਪਿੱਛੇ ਹੋ ਕੇ ਬਣਾ ਪੁੱਤ, ਉੱਥੇ ਅੱਗੇ।
ਉਧਰ ਇੱਕ ਵੀ ਪਤੰਗ ਨਹੀਂ ਦਿਖ ਰਿਹਾ ਹੈਗਾ। ਇੱਧਰ ਆ ਪਤੰਗ, ਇੱਧਰ ਵੀ ਆ।
ਹਾਂਜੀ, ਆਪਣੇ ਕੱਪੜੇ ਧੋਤੇ ਗਏ, ਆਪਾਂ ਮਸ਼ੀਨ ਢੱਕ ਸਮਾਰ ਕੇ ਰੱਖ ਦਿੰਦੇ। ਮੈਂ ਪਾਈਪ ਦੇ ਪਿੱਛੇ ਨਾ ਢੱਕਣ ਜਿਹਾ ਲਾ ਦਿੰਦੀ ਹੁੰਦੀ ਹਾਂ ਵੀ ਚੂਹੀਆਂ ਵਗੈਰਾ ਨਾ ਵੜਨ, ਨਹੀਂ ਤਾਂ ਫਿਰ ਚੂਹੀ ਵਗੈਰਾ ਵੜ ਜਾਂਦੀ ਜੀ। ਐਂ ਢੱਕਣ ਲਾ ਦਈਦਾ ਜੀ, ਚਲੋ ਹੁਣ ਜਾਨਵਰ ਨਹੀਂ ਵੜਦਾ ਕੋਈ ਵਿੱਚ, ਵਧੀਆ ਰਹਿੰਦੇ। ਆਪਾਂ ਕਹਿੰਦੇ ਨੇ ਜਿੰਨੀ ਚੀਜ਼ ਦੀ ਸੰਭਾਲ ਰੱਖਾਂਗੇ ਨਾ, ਦੇਖ ਲਓ ਇਹ ਮਸ਼ੀਨ ਨੂੰ ਅੱਠ ਦਸ ਸਾਲ ਹੋ ਗਏ, ਦੇਖ ਲਓ ਜੀ, ਉਵੇਂ ਦੀ ਉਵੇਂ ਹੀ ਪਈ ਆ ਨਾ, ਕਿਉਂਕਿ ਸੰਭਾਲ ਦੇ ਸਿਰ 'ਤੇ ਵੀ ਹੁੰਦੀ ਆ। ਅਤੇ ਹੁਣ ਆਪਾਂ ਢੱਕ ਸਮਾਰ ਕੇ ਰੱਖ ਦਾਂਗੇ ਜੀ ਇਹਨੂੰ। ਬਸ ਮਸ਼ੀਨ ਨਾ ਜਦੋਂ ਕੱਪੜੇ ਧੋਣੇ ਹੁੰਦੇ ਉਦੋਂ ਇੱਧਰ ਉੱਧਰ ਨੂੰ ਕਰਨੀ ਪੈਂਦੀ, ਔਖਾ ਲੱਗਦਾ। ਬਸ ਢੱਕ ਸਮਾਰ ਕੇ ਹੁਣ ਆਪਾਂ ਉਹਨੂੰ ਇੱਥੇ ਹੀ ਰੱਖ ਦਾਂਗੇ ਉਹਦੇ ਟਿਕਾਣੇ 'ਤੇ ਜੀ। ਕਵਰ ਚੜ੍ਹਾ ਤਾ ਆਪਾਂ। ਅਤੇ ਇਹਦੇ ਉੱਪਰ ਜਿਹੜੀ ਆਹ ਹੁੰਦਾ ਨੀ ਝਿੱਗ ਜਿਹੀ ਜੀ, ਇਹ ਵੀ ਦੇਖ ਲਓ ਮੈਂ ਸੁੱਟੀ ਨਹੀਂ ਸੀਗੀ, ਮੈਂ ਇਹਦੇ ਉੱਤੇ ਦੇ ਦਿੰਦੀ ਹੁੰਦੀ ਹਾਂ ਮਸ਼ੀਨ ਦੇ, ਵੀ ਜਿਵੇਂ ਹੁਣ ਬਾਅਦ 'ਚੋਂ ਆਪਾਂ ਕੋਈ ਭਾਰੀ ਚੀਜ਼ ਉੱਪਰ ਰੱਖਦੇ ਹਾਂ ਮਸ਼ੀਨ 'ਤੇ, ਫਿਰ ਮਸ਼ੀਨ ਖਰਾਬ ਨਹੀਂ ਹੁੰਦੀ ਗੀ। ਜਿਵੇਂ ਹੁਣ ਕੋਈ ਚੀਜ਼ ਤੁਹਾਨੂੰ ਪਤਾ ਹੀ ਹੈ ਵੀ ਬਾਹਰ ਪਈ ਹੁੰਦੀ ਆਪਾਂ ਰੱਖ ਦਿੰਦੇ ਹਾਂ, ਜਿਵੇਂ ਬੱਠਲ ਵਗੈਰਾ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਅਤੇ ਕਮੈਂਟ ਕਰ।